ਕਿ ਇਹ ਜਿਹੜੇ ਪਰਿਵਾਰ ਨੇ, ਇਹ ਬਹਿਕਾਵੇ ਦੇ ਵਿੱਚ ਆ ਕੇ ਤੇ ਆਪਣਾ ਧਰਮ ਛੱਡ ਕੇ ਤੇ ਈਸਾਈ ਮਤ ਨੂੰ ਅਪਣਾ ਚੁੱਕੇ ਸਨ ਔਰ ਇਹਨਾਂ ਨੂੰ ਬੇਨਤੀ ਕੀਤੀ ਹੈ, ਸਮਝਾਇਆ ਹੈ ਔਰ ਇਹਨਾਂ ਨੇ ਅੱਜ ਇਹ ਪ੍ਰਣ ਕੀਤਾ, ਜੈਕਾਰੇ ਛੱਡ ਕੇ ਇਹਨਾਂ ਨੇ ਇਸ ਗੱਲ ਨੂੰ ਕਬੂਲਿਆ ਕਿ ਅਸੀਂ ਪੰਥ ਦੀ ਮੁੱਖ ਧਾਰਾ ਵਿੱਚ ਵਾਪਸ ਜਿਹੜਾ ਉਹ ਸ਼ਾਮਲ ਹੁੰਨੇ ਆ ਔਰ ਅੱਗੇ ਤੋਂ ਕਿਸੇ ਵੀ ਕਦੇ ਛੋਟੇ ਮੋਟੇ ਲਾਲਚ ਦੇ ਵਿੱਚ ਆ ਕੇ ਕਦੇ ਵੀ ਅਸੀਂ ਜਿਹੜਾ ਆਪਣੇ ਧਰਮ ਨੂੰ ਜਿਹੜੀ ਤਿਲਾਂਜਲੀ ਹੈ, ਉਹ ਨਹੀਂ ਦੇਵਾਂਗੇ।
ਇਹਨਾਂ ਨਾਲ ਅਸੀਂ ਪੰਦਰਾਂ ਕੁ ਦਿਨਾਂ ਤੋਂ ਰਾਬਤਾ ਕਰ ਰਹੇ ਸੀ ਤੇ ਨਾਲ ਅਸੀਂ ਪੁੱਛਿਆ ਵੀ ਹੈ ਕਿ ਉਹ ਆਏ ਨੇ ਜਾਂ ਕਿਸ ਤਰ੍ਹਾਂ ਜਿਨ੍ਹਾਂ ਨਾਲ ਜੁੜੇ ਸੀ।
ਜੀ।
ਕਹਿੰਦੇ ਉਹ ਤਾਂ ਮੁੜੇ ਨਹੀਂ, ਨਾ ਉਹਨਾਂ ਸਾਡਾ ਹਾਲ ਚਾਲ ਪੁੱਛਿਆ ਜੀ। ਤੇ ਇਸ ਕਰਕੇ ਇਹਨਾਂ ਨੂੰ ਬੇਨਤੀ ਵੀ ਕੀਤੀ ਹੈ ਕਿ ਗਾਂਹ ਵਾਸਤੇ ਵੀ ਕੋਈ ਵੀ ਚੀਜ਼ ਦੀ, ਬੱਚਿਆਂ ਦੀ ਸਟੱਡੀ ਜਾਂ ਕੋਈ ਘਰੇਲੂ ਚੀਜ਼ ਦੀ ਲੋੜ ਆ ਜਾਂ ਦੁੱਖ ਆ, ਸੁੱਖ ਆ, ਉਹ ਸਾਡੇ ਨਾਲ ਤੁਸੀਂ ਸ਼ੇਅਰ ਕਰੋ, ਸਿੰਘ ਸਾਹਿਬ ਜੀ ਦੇ ਧਿਆਨ 'ਚ ਲਿਆ ਕੇ ਤੇ ਤੁਹਾਡੀ ਪੂਰੀ ਕੀਤੀ ਜਾਵੇਗੀ ਜੀ।
ਧੰਨਵਾਦ ਕਰਦੇ ਆ ਵੀ ਸਾਡੇ ਕੋਲ ਪਹੁੰਚੇ ਆ ਤੇ ਬਾਕੀ ਸਾਡੇ ਕੋਲ ਪਹਿਲਾਂ ਕੋਈ ਵੀ ਸ- ਪਹੁੰਚੀ ਨਹੀਂ ਅਜੇ ਤੱਕ, ਮਦਦ ਕੋਈ ਨਹੀਂ ਪਹੁੰਚੀ। ਕੋਠਿਆਂ ਤੇ ਵੀ ਤਰਪਾਲ ਲਾ ਕੇ ਵੀ ਮਤਲਬ ਬਹੁਤ ਮੀਂਹ ਵੀ ਪੈਂਦਾ ਹੁੰਦਾ ਸੀ ਉੱਤੋਂ ਤੇ ਥੱਲੇ ਪਾਣੀ ਸੀ, ਬਹੁਤ ਤੰਗੀ ਜ਼ਿਆਦਾ ਕੱਢੀ ਹੈ ਤੇ ਇਹ ਕਹਿਣਾ ਚਾਹੁੰਦੇ, ਬਾਬੇ ਦਾ ਧੰਨਵਾਦ ਕਰਨਾ ਚਾਹੁੰਦੇ।
ਸਿੰਘ ਸਾਹਿਬ ਇਸ ਵੇਲੇ ਮੇਰੇ ਨਾਲ ਨੇ ਔਰ ਵੱਖ-ਵੱਖ ਥਾਵਾਂ ਤੇ ਨੀਂਹ ਪੱਥਰ ਰੱਖੇ ਜਾ ਰਹੇ ਨੇ ਔਰ ਇੱਕ ਐਸੇ ਥਾਂ ਤੇ ਪਹੁੰਚੇ ਨੇ ਜਿੱਥੇ ਕਿ ਈਸਾਈ ਭਾਈਚਾਰੇ ਨਾਲ ਸੰਬੰਧਿਤ ਲੋਕ ਨੇ, ਪਰ ਉਸ ਥਾਂ ਤੇ ਸਿੰਘ ਸਾਹਿਬ ਅੱਜ ਪਹੁੰਚੇ ਨੇ। ਅ, ਨਾਨਕਸਰ ਵਾਲੇ ਦੀ ਸੰਸਥਾ ਇੱਥੇ ਪਹੁੰਚੀ ਨੇ, ਬਾਬਾ ਦਰਸ਼ਨ ਸਿੰਘ ਜੀ ਕੁੱਲੀ ਵਾਲੇ ਜਿਹੜੇ ਉਹਨਾਂ ਦੀ ਸੰਸਥਾ ਤੇ ਅ, ਇੱਥੇ ਉਹ ਵੀ ਨਾਲ ਹੀ ਨੇ। ਉਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਇੱਕ ਗੱਲ ਇਹਨਾਂ ਨੂੰ ਵੱਲੋਂ ਪਹਿਲਾਂ ਵੀ ਕਹੀ ਗਈ ਹੈ ਕਿ ਕਿਸੇ ਕਿਸਮ ਦਾ ਕੋਈ ਵਿਤਕਰਾ ਨਹੀਂ ਹੈ ਸੇਵਾ ਨੂੰ ਲੈ ਕੇ। ਉਹਨਾਂ ਨਾਲ ਗੱਲ ਕਰਦੇ ਹਾਂ। ਜਥੇਦਾਰ ਸਾਹਿਬ, ਸਿੰਘ ਸਾਹਿਬ, ਕੀ ਕਹੋਗੇ ਤੁਸੀਂ ਅੱਜ ਇੱਥੇ ਉਸ ਥਾਂ ਤੇ ਪਹੁੰਚੇ ਨੇ ਜਿਹੜੇ ਕਿ ਥੋੜੇ ਭੁੱਲ ਗਏ ਸੀ ਔਰ ਆਪਣਾ ਜਿਹੜਾ ਪੱਥ ਹੈ ਸਹੀ, ਅੱਜ ਤੁਸੀਂ ਤੁਹਾਡੀ ਕਰਕੇ ਉਹ ਉਸ ਥਾਂ ਤੇ ਵਾਪਸ ਮੁੜ ਆਏ ਨੇ?
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਅਜਨਾਲੇ ਬਿਲਕੁਲ ਬੀਓਪੀ ਦੇ ਕੋਲ ਆ, ਬਾਰਡਰ ਦੇ ਬਿਲਕੁਲ ਉੱਪਰ ਤੁਸੀਂ ਬੰਦ ਦੇ ਕੋਲ ਪਿੰਡ ਹੈ ਗਗੜੇ, ਉੱਥੇ ਜੋ ਨ- ਪਾਣੀ ਦੇ ਨਾਲ ਬਹੁਤ ਵੱਡਾ ਨੁਕਸਾਨ ਜਿਹੜਾ ਸੀਗਾ ਨਗਰ ਦਾ ਹੋਇਆ ਔਰ ਤਿੰਨ ਮਕਾਨ ਇੱਥੇ ਸਰਦਾਰ ਸੁੱਚਾ ਸਿੰਘ, ਸਰਦਾਰ ਪ੍ਰੀਤ ਸਿੰਘ, ਸਰਦਾਰ ਕੁਲਦੀਪ ਸਿੰਘ, ਜੋ ਕਿ ਆਪ ਵੇਖ ਸਕਦੇ ਹੋ ਕਿ ਬੁਰੀ ਤਰ੍ਹਾਂ ਪਰਿਵਾਰ ਜਿਹੜੀ ਛੱਤ ਮਕਾਨ ਜਿਹੜੇ ਨੇ ਉਹ ਨੁਕਸਾਨੇ ਗਏ ਨੇ। ਤਰਪਾਲਾਂ ਦਾ ਟੈਂਟ ਬਣਾ ਕੇ ਤੇ ਪਰਿਵਾਰ ਜਿਹੜਾ ਰਹਿਣ ਬਸੇਰਾ ਕਰ ਰਿਹਾ ਔਰ ਅੱਜ ਇੱਥੇ ਅਸੀਂ ਇਹਨਾਂ ਨੂੰ ਮਕਾਨ ਬਣਾ ਕੇ ਦੇਣ ਵਾਸਤੇ, ਉਹਨਾਂ ਦਾ ਨੀਂਹ ਪੱਥਰ ਰੱਖਣ ਵਾਸਤੇ ਆਏ ਹਾਂ ਔਰ ਇਹ ਸਾਰਾ ਉੱਦਮ ਉਪਰਾਲਾ ਸੰਤ ਬਾਬਾ ਗੁਰਦੇਵ ਸਿੰਘ ਜੀ ਕੁੱਲੀ ਵਾਲੇ ਔਰ ਨਾਲ ਦੇ ਨਾਲ ਸੇ- ਸੰਤ ਬਾਬਾ ਹਰਨੇਕ ਸਿੰਘ ਜੀ ਸਿਆੜ ਵਾਲੇ ਮਹਾਂਪੁਰਖ ਸੰਗਤ ਦੇ ਸਹਿਯੋਗ ਨਾਲ ਜਿਹੜੀ ਸੇਵਾ ਹੈ ਉਹ ਕਰਵਾਈ ਜਾਊਗੀ ਔਰ ਮਕਾਨਾਂ ਦੀਆਂ ਤਿੰਨਾਂ ਮਕਾਨਾਂ ਦੀ ਜਿਹੜੀ ਨੀਂਹ ਹੈ ਉਹ ਅੱਜ ਇਸ ਨਗਰ ਦੇ ਵਿੱਚ ਇਹਨਾਂ ਪਰਿਵਾਰਾਂ ਦੀ ਰੱਖੀ ਗਈ ਹੈ। ਔਰ ਇਹ ਮੈਂ ਵਿਸ਼ੇਸ਼ ਤੌਰ ਤੇ ਜ਼ਰੂਰ ਕਹਿਣਾ ਚਾਹੁੰਦਾ ਕਿ ਇਹ ਜਿਹੜੇ ਪਰਿਵਾਰ ਨੇ, ਇਹ ਬਹਿਕਾਵੇ ਦੇ ਵਿੱਚ ਆ ਕੇ ਤੇ ਆਪਣਾ ਧਰਮ ਛੱਡ ਕੇ ਤੇ ਈਸਾਈ ਮਤ ਨੂੰ ਅਪਣਾ ਚੁੱਕੇ ਸਨ ਔਰ ਇਹਨਾਂ ਨੂੰ ਬੇਨਤੀ ਕੀਤੀ ਹੈ, ਸਮਝਾਇਆ ਹੈ ਔਰ ਇਹਨਾਂ ਨੇ ਅੱਜ ਇਹ ਪ੍ਰਣ ਕੀਤਾ, ਜੈਕਾਰੇ ਛੱਡ ਕੇ ਇਹਨਾਂ ਨੇ ਇਸ ਗੱਲ ਨੂੰ ਕਬੂਲਿਆ ਕਿ ਅਸੀਂ ਪੰਥ ਦੀ ਮੁੱਖ ਧਾਰਾ ਵਿੱਚ ਵਾਪਸ ਜਿਹੜਾ ਉਹ ਸ਼ਾਮਲ ਹੁੰਨੇ ਆ ਔਰ ਅੱਗੇ ਤੋਂ ਕਿਸੇ ਵੀ ਕਦੇ ਛੋਟੇ ਮੋਟੇ ਲਾਲਚ ਦੇ ਵਿੱਚ ਆ ਕੇ ਕਦੇ ਵੀ ਅਸੀਂ ਜਿਹੜਾ ਆਪਣੇ ਧਰਮ ਨੂੰ ਜਿਹੜੀ ਤਿਲਾਂਜਲੀ ਹੈ ਉਹ ਨਹੀਂ ਦੇਵਾਂਗੇ।
ਸਿੰਘ ਸਾਹਿਬ, ਜਿਹੜਾ ਅਹਿਸਾਸ ਇਹਨਾਂ ਨੂੰ ਹੁਣ ਹੋਇਆ ਵਾ ਉਹ ਸਦੀਵੀਂ ਵਾਸਤੇ ਹੈ ਜਾਂ ਫੇਰ ਭਟਕ ਸਕਦੇ, ਤੁਹਾਨੂੰ ਕੀ ਲੱਗਦਾ?
ਦੇਖੋ, ਆਪਣੇ ਮਨ ਨੂੰ ਸਮਝਾਉਣ ਦੀ ਲੋੜ ਹੈ ਕਿ ਇਹਨਾਂ ਨੂੰ ਸਮਝਾਇਆ ਹੈ ਕਿ ਜਿਵੇਂ ਸਾਡੇ ਇਤਿਹਾਸ ਦਾ ਜ਼ਿਕਰ ਹੈ ਕਿ ਹਮ ਕਾਰਨ ਗੁਰ ਕੁਲ ਹੈ ਗਵਾਈ, ਹਮ ਕੁਲ ਰਾਖੇ ਕਮਨ ਵਡਾਈ, ਕਿ ਸਾਡੀ ਖਾਤਰ ਕਲਗੀਧਰ ਪਾਤਸ਼ਾਹ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਨੇ ਆਪਣਾ ਸਾਰਾ ਸਰਬੰਸ ਕੁਰਬਾਨ ਕੀਤਾ। ਬਹੁਤ ਵੱਡੀਆਂ ਜਿਹੜੀਆਂ ਸ਼ਹਾਦਤਾਂ ਨੇ ਉਹ ਪੰਥ ਦੀ ਖਾਤਰ ਹੋਈਆਂ ਨੇ ਕਿ ਅਸੀਂ ਆਪਣਾ ਧਰਮ ਜਿਹੜਾ ਉਹਨੂੰ ਨਹੀਂ ਛੱਡਣਾ। ਇਸ ਕਰਕੇ ਕਿਸੇ ਤਰ੍ਹਾਂ ਦੇ ਲਾਲਚ ਵਿੱਚ ਆ ਕੇ, ਕਿਸੇ ਬਹਿਕਾਵੇ ਦੇ ਵਿੱਚ ਆ ਕੇ ਆਪਣੀ ਮੁੱਖ ਧਾਰਾ ਵਿੱਚੋਂ ਬਾਹਰ ਜਾਣਾ, ਪੰਥ ਵਿੱਚੋਂ ਪਾਸੇ ਜਿਹੜਾ ਹੋਣਾ, ਇਹ ਬਹੁਤ ਵੱਡਾ ਇੱਕ ਗੁਨਾਹ ਹੁੰਦਾ। ਔਰ ਇਹਨਾਂ ਵੀਰਾਂ ਨੇ ਇਸ ਗੱਲ ਨੂੰ ਕਬੂਲਿਆ ਕਿ ਅੱਗੇ ਤੋਂ ਅਸੀਂ ਜਿਹੜਾ ਉਹ ਪੰਥ ਪ੍ਰਤੀ ਔਰ ਜਿਹੜੀ ਸਾਡੀ ਜ਼ਿੰਮੇਵਾਰੀ ਬਣਦੀ ਹੈ ਅਸੀਂ ਸੁਚੇਤ ਰਵਾਂਗੇ ਕਿ ਕਿਸੇ ਦੇ ਬਹਿਕਾਵੇ ਦੇ ਵਿੱਚ ਆ ਕੇ ਕਦੀ ਅਸੀਂ ਦੂਜੇ ਪਾਸੇ ਜਾਣ ਦਾ ਜਿਹੜਾ ਯਤਨ ਉਹ ਨਹੀਂ ਕਰਾਂਗੇ।
ਬਿਲਕੁਲ ਜੀ, ਇਸ ਵੇਲੇ ਸਾਡੇ ਨਾਲ ਨੇ ਸੰਸਥਾ ਵੱਲੋਂ ਵੀ ਖਾਸ ਤੌਰ ਤੇ ਜਿਨ੍ਹਾਂ ਵੱਲੋਂ ਇਹ ਸੇਵਾ ਨਿਭਾਈ ਜਾ ਰਹੀ ਹੈ। ਬਾਬਾ ਜੀ, ਆਪਣਾ ਨਾਮ ਦੱਸ ਕੇ ਦੱਸਿਓ ਵੀ ਕੀ ਕਿਸ ਢੰਗ ਨਾਲ ਇਹ ਜਿਹੜਾ ਪੂਰੇ ਜਿਹੜਾ ਤੁਹਾਡੇ ਵੱਲੋਂ ਉਪਰਾਲਾ ਕੀਤਾ ਜਾ ਰਿਹਾ ਹੈ ਉਸ ਨੂੰ ਕਿਵੇਂ ਨੇਪਰੇ ਚਾੜਿਆ ਜਾ ਰਿਹਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਫਤਿਹ। ਬਾਬਾ ਗੁਰਦੇਵ ਸਿੰਘ ਕੁੱਲੀ ਵਾਲਿਆਂ ਦਾ ਮੈਂ ਛੋਟਾ ਬੇਟਾ ਹਾਂ ਜੀ, ਗੁਰਜੀਤ ਸਿੰਘ ਮੇਰਾ ਨਾਂ ਹੈ। ਸਿੰਘ ਸਾਹਿਬ ਜੀ ਨੇ ਦੱਸ ਹੀ ਦਿੱਤਾ ਹੈ ਕਿ ਇਹਨਾਂ ਦੇ ਸੰਯੋਗ ਦੇ ਨਾਲ ਸਿੰਘ ਸਾਹਿਬ ਜੀ ਨੇ ਆਦੇਸ਼ ਕੀਤਾ ਹੈ ਕਿ ਜਿੱਥੇ ਜਿੱਥੇ ਵੀ ਘਰ ਟੁੱਟੇ ਨੇ ਜਾਂ ਕੋਈ ਵੀ ਇਹਨਾਂ ਨੂੰ ਸਮੱਸਿਆ ਹੈ ਉਹਦਾ ਪਹਿਲਾਂ ਵੈਰੀਫਾਈ ਕਰੋ। ਅਸੀਂ ਦਸ ਦਿਨ ਤੋਂ ਪਹਿਲਾਂ ਤੋਂ ਲੱਗੇ ਹਾਂ ਜੀ। ਉਸ ਤੋਂ ਬਾਅਦ ਇੱਥੇ ਸਿੰਘ ਸਾਹਿਬ ਜੀ ਨੂੰ ਆਪ ਜੀ ਨੇ ਦੇਖ ਹੀ ਲਿਆ ਕਿ ਨੀਂਹ ਪੱਥਰ ਵਾਸਤੇ ਬੁਲਾਇਆ ਹੈ ਜੀ, ਅਤੇ ਇਹ ਘਰ ਪੂਰਾ ਇਹਨਾਂ ਨੂੰ ਤਿਆਰ ਕਰਕੇ ਦਿੱਤਾ ਜਾਵੇਗਾ ਜੀ। ਜਿਹੜੀਆਂ ਹੋਰ ਵੀ ਇਹਨਾਂ ਦੇ ਜਿਸ ਤਰ੍ਹਾਂ ਘਰੇਲੂ ਚੀਜ਼ਾਂ ਜਿਹੜੀਆਂ ਨੇ ਰੁੜ ਗਈਆਂ ਨੇ ਜਾਂ ਟੁੱਟ ਗਈਆਂ ਨੇ, ਉਹ ਵੀ ਸਿੰਘ ਸਾਹਿਬ ਜੀ ਦੇ ਆਦੇਸ਼ਾਂ 'ਤੇ ਅਤੇ ਬਾਬਾ ਜੀ ਦੇ ਦਿੱਤੀਆਂ ਜਾਣਗੀਆਂ ਜੀ ਇਹਨਾਂ ਨੂੰ।
ਤੁਹਾਨੂੰ ਲੱਗਦਾ ਜੀ ਇੱਕ ਤਰ੍ਹਾਂ ਦਾ ਨਾਲੇ ਪੁੰਨ ਨਾਲੇ ਫਲੀਆ, ਕਿਉਂਕਿ ਇਹਨਾਂ ਦੀ ਘਰ ਵਾਪਸੀ ਵੀ ਆ, ਉਸ ਤੋਂ ਬਾਅਦ ਘਰ ਬਣਾ ਕੇ ਤੁਸੀਂ ਘਰ ਵਾਪਸੀ ਕਰਾ ਰਹੇ ਹੋ?
ਬਿਲਕੁਲ ਜੀ, ਇਹਨਾਂ ਨਾਲ ਅਸੀਂ ਪੰਦਰਾਂ ਕੁ ਦਿਨਾਂ ਤੋਂ ਰਾਬਤਾ ਕਰ ਰਹੇ ਸੀ ਅਤੇ ਨਾਲ ਅਸੀਂ ਪੁੱਛਿਆ ਵੀ ਹੈ ਕਿ ਉਹ ਆਏ ਨੇ ਜਾਂ ਕਿਸ ਤਰ੍ਹਾਂ ਜਿਨ੍ਹਾਂ ਨਾਲ ਜੁੜੇ ਸੀ, ਕਹਿੰਦੇ ਉਹ ਤਾਂ ਮੁੜੇ ਨਹੀਂ, ਨਾ ਉਹਨਾਂ ਸਾਡਾ ਹਾਲ ਚਾਲ ਪੁੱਛਿਆ ਜੀ।
ਜੀ,
ਅਤੇ ਇਸ ਕਰਕੇ ਇਹਨਾਂ ਨੂੰ ਬੇਨਤੀ ਵੀ ਕੀਤੀ ਹੈ ਕਿ ਗਾਂਹ ਵਾਸਤੇ ਵੀ ਕੋਈ ਵੀ ਚੀਜ਼ ਦੀ, ਬੱਚਿਆਂ ਦੀ ਸਟੱਡੀ ਜਾਂ ਕੋਈ ਘਰੇਲੂ ਚੀਜ਼ ਦੀ ਲੋੜ ਆ ਜਾਂ ਦੁੱਖ ਆ ਸੁੱਖ ਆ, ਉਹ ਸਾਡੇ ਨਾਲ ਤੁਸੀਂ ਸ਼ੇਅਰ ਕਰੋ, ਸਿੰਘ ਸਾਹਿਬ ਜੀ ਦੇ ਧਿਆਨ 'ਚ ਲਿਆ ਕੇ ਅਤੇ ਤੁਹਾਡੀ ਪੂਰੀ ਕੀਤੀ ਜਾਵੇਗੀ ਜੀ।
ਸਿੰਘ ਸਾਹਿਬ, ਲਾਸਟ ਤੇ ਇੱਕ ਅਪੀਲ ਕਰ ਦਿਓ, ਜਿਹੜੇ ਹੋਰ ਵੀ ਲੋਕ ਭਟਕੇ ਹੋਏ ਨੇ ਉਹਨਾਂ ਨੂੰ ਕੀ ਅਪੀਲ ਕਰਨਾ ਚਾਹੋਗੇ?
ਦੇਖੋ, ਜੋ ਵੀ ਕਿਸੇ ਤਰ੍ਹਾਂ ਦੇ ਕੋਈ ਛੋਟੇ-ਮੋਟੇ ਲਾਲਚ ਵਿੱਚ ਆ ਕੇ ਜਾਂ ਬਹਿਕਾਵੇ ਵਿੱਚ ਆ ਕੇ, ਕਿਉਂਕਿ ਹਰ ਥਾਂ 'ਤੇ ਇਸ ਪਿੰਡ ਵਿੱਚ ਵੀ ਅਸੀਂ ਪੋਸਟਰ ਲੱਗੇ ਹੋਏ ਦੇਖੇ ਆ, ਦੁੱਖਾਂ ਦਾ ਛੁਟਕਾਰਾ ਫਲਾਣ ਫਲਾਣ, ਕਿਉਂਕਿ ਇੱਕ ਬੜੇ ਨਾਟਕੀ ਢੰਗ ਦੇ ਨਾਲ ਇਹ ਇਹ ਲੋਕ ਜਿਹੜੇ ਨੇ ਬਿਲਕੁਲ ਬਹੁਤ ਭੋਲੇ ਭਾਲੇ ਨੇ ਔਰ ਚਲਾਕੀ ਚਤੁਰਾਈ ਤੋਂ ਬਿਲਕੁਲ ਇਹ ਦੂਰ ਨੇ, ਚਲਾਕੀ ਚਤੁਰਾਈ ਬਿਲਕੁਲ ਇਹ ਨਹੀਂ ਜਾਣਦੇ। ਇਹਨਾਂ ਲੋਕਾਂ ਨੂੰ ਫਸਾ ਕੇ, ਬਹਿਲਾ ਕੇ, ਫੁਸਲਾ ਕੇ ਅਤੇ ਇਹਨਾਂ ਦਾ ਧਰਮ ਤਬਦੀਲ ਕਰਵਾ ਕੇ ਅਤੇ ਕਹਿਣਾ ਕਿ ਇਹ ਹੁਣ ਈਸਾਈ ਬਣ ਚੁੱਕੇ ਨੇ। ਇਨ ਜਿਵੇਂ ਇਹਨਾਂ ਨੂੰ ਬੇਨਤੀ ਕੀਤੀ ਹੈ ਮੈਂ, ਉਵੇਂ ਬਾਕੀ ਸਾਡੇ ਜਿਹੜੇ ਪਰਿਵਾਰ ਕੋਈ ਦੂਜੇ ਧਰਮ